Bollywood star ਦੇਵਾਨੰਦ ਦਾ ਜੱਦੀ ਘਰ Punjab 'ਚ ਅੱਜ ਵੀ ਮੌਜੂਦ। ਇਸ ਘਰ 'ਚ ਬੀਤਿਆ ਦੇਵਾਨੰਦ ਦਾ ਬਚਪਨ। ਤੁਹਾਨੂੰ ਕਿੱਦਾਂ ਦਾ ਲੱਗਦਾ ਜਦੋਂ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ?
ਦੇਖਣ ਆਉਂਦੇ, ਉਦੋਂ ਤਾਂ ਬੜਾ ਚੰਗਾ ਲੱਗਦਾ।
ਚੰਗਾ ਲੱਗਦਾ। ਅੱਛਾ, ਗਲੀ ਨੂੰ ਵੀ ਆਨੰਦ ਗਲੀ ਕਹਿੰਦੇ, ਖੂਹ ਨੂੰ ਵੀ ਆਨੰਦ ਖੂਹ ਕਹਿੰਦੇ ਆ ਕਹਿੰਦੇ।
ਬੜੀ ਮੋਟੀ ਫਰਮ ਹੁੰਦੀ ਸੀ, ਕੋਈ ਮਾੜੇ ਮੋਟੇ ਬੰਦੇ ਨਹੀਂ, ਬੜੀ ਮੋਟੀ ਫਰਮ ਸੀ ਮਤਲਬ।
ਅੱਛਾ, ਤਗੜੇ ਬੰਦੇ ਸੀ ਕਾਫੀ ਨਾ ਜੀ।
ਤਗੜੇ ਬੰਦੇ, ਮ- ਮਹਾਨ ਹਸਤੀ, ਬਾਗ ਬੂਗ ਉਹਨਾਂ ਦੇ। ਪਤਾ ਨੀ ਕਿੰਨੀਆਂ ਕੁ ਬਿਲਡਿੰਗਾਂ ਘਰੋਟੇ ਨੇ ਲੋਕਾਂ ਮੱਲ ਮੁੱਲ ਹੀ ਲਈ ਜਾਣਾ ਹੋਵੇ। ਜਿਹੜਾ ਜਨਮ ਸਥਾਨ ਆ, ਜਿਹੜਾ ਉਹਨਾਂ ਦਾ ਮਕਾਨ, ਅਸਲੀ ਮਕਾਨ ਜਿੱਥੇ ਉਹ ਰਹਿੰਦੇ ਰਹੇ, ਉਹ ਮੇਰੇ ਕੋਲ ਹੈਗਾ।
ਉਹ ਸਾਨੂੰ ਇਹਨਾਂ ਤੇ ਮਾਣ ਹੈ ਕਿ ਉਹਨਾਂ ਨੇ ਮਤਲਬ ਇਸ ਪਿੰਡ ਵਿੱਚ ਜਦੋਂ ਗਏ ਆ, ਸਟਾਰ ਬਣੇ ਆ ਤੇ ਆਪਣਾ ਮਤਲਬ ਸ- ਗਰੋਟੇ ਨੂੰ ਮਸ਼ਹੂਰ ਕੀਤਾ ਹੈ ਉਹਨਾਂ ਨੇ।
ਖੂਹ ਦਿਖਾਲਦੇ ਆ ਜਿਹੜਾ ਦੇਵਾਨੰਦ ਉਹਨਾਂ ਦਾ ਸੀਗਾ, ਦੇਵਾਨੰਦ ਉਹਨਾਂ ਦਾ ਘਰ ਦਿਖਾਲਦੇ ਆ। ਕਿੰਨਾ ਤੇਜ਼ ਮੀਂਹ ਆ, ਕਿੰਨਾ ਵਧੀਆ ਇਹਨਾਂ ਦਾ ਸੁਭਾਅ ਆ, ਸਾਡੇ ਕਰਕੇ ਅੱਜ ਇਹਨਾਂ ਨੇ ਮੀਂਹ ਦੀ ਪਰਵਾਹ ਨਹੀਂ ਕੀਤੀ। ਦੇਖ ਕੇ ਪਤਾ ਚੱਲਦਾ ਆ ਕਿ ਬਹੁਤ ਪੁਰਾਣਾ ਇਹ ਘਰ ਆ, ਨਿੱਕੀ ਇੱਟ ਲੱਗੀ ਹੋਈ ਆ ਤੇ ਉੱਪਰ ਪਿੱਪਲ ਉੱਗਿਆ ਹੋਇਆ ਆ। ਸਾਹਮਣੇ ਦੀਵੇ ਲਾਉਣ ਵਾਸਤੇ ਦੇਖ ਲਓ ਕਿੱਦਾਂ ਛੋਟੇ ਛੋਟੇ ਖਾਨੇ ਬਣੇ ਹੋਏ ਆ, ਜਿਨ੍ਹਾਂ ਨੂੰ ਦੇਖ ਕੇ ਹਰ ਕਿਸੇ ਦੇ ਦਿਲ ਵਿੱਚ ਹੋਲ ਪਊਗੇ ਕਿ ਇੰਨੀਆਂ ਪੁਰਾਣੀਆਂ ਨਿਸ਼ਾਨੀਆਂ ਕਿੱਦਾਂ ਹੌਲੀ ਹੌਲੀ ਲੋਪ ਹੋ ਰਹੀਆਂ ਆ। ਜਿਹੜੇ ਬਜ਼ੁਰਗ ਇਹ ਨਿਸ਼ਾਨੀਆਂ ਨੂੰ ਦੇਖਦੇ ਹੋਣਗੇ, ਉਹਨਾਂ ਨੂੰ ਦੇਖੋ ਕਿੰਨੀ ਨਿਰਾਸ਼ਾ ਹੁੰਦੀ ਹੋਊਗੀ ਕਿ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਨੂੰ ਸਾਂਭਿਆ ਨਹੀਂ ਜਾ ਰਿਹਾ ਤੇ ਇਹ ਜ- ਨਿਸ਼ਾਨੀਆਂ ਜਲਦੀ ਅਲੋਪ ਹੋ ਰਹੀਆਂ ਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਇਸ ਘਰ ਦਾ। ਕਿੰਨੀ ਪ੍ਰੀਤ ਦੇ ਨਾਲ ਕਾਰੀਗਰ ਮਕਾਨ ਨੂੰ ਉਸ ਸਮੇਂ ਬਣਾਉਂਦੇ ਸੀਗੇ। ਤੇ ਆਹ ਦਰਵਾਜ਼ਾ ਦੇਖੋ ਤੁਸੀਂ, ਕਾਰੀਗਰਾਂ ਨੇ ਕਿੰਨੀ ਪ੍ਰੀਤ ਦੇ ਨਾਲ ਦੇਖੋ ਡਿਜ਼ਾਈਨਿੰਗ ਕੀਤੀ ਹੋਈ ਆ। ਆਹ ਕਿੱਲ ਅਣਗਿਣਤ ਆ ਜਿਹੜੇ ਦਰਵਾਜ਼ਿਆਂ ਦੇ ਉੱਤੇ ਲੱਗੇ ਹੋਏ ਆ। ਕਿੰਨੇ ਮਜ਼ਬੂਤ ਇਹ ਦਰਵਾਜ਼ੇ ਹੁੰਦੇ ਸੀ, ਜਿਹੜੇ ਅੱਜ ਵੀ ਬਿਲਕੁਲ ਸਹੀ ਸਲਾਮਤ ਖੜੇ ਆ। ਤੇ ਤੁਸੀਂ ਚਗਾਠਾਂ ਵੀ ਦੇਖ ਸਕਦੇ ਆ, ਪੂਰੀਆਂ ਮਜ਼ਬੂਤ ਆ ਇਸ ਵੇਲੇ ਹਨ। ਉੱਪਰ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀ, ਪਿੱਪਲ ਉੱਗਿਆ ਹੋਇਆ ਆ ਜਿਹੜਾ ਦੀਵਾਰ ਨੂੰ ਪਾੜਦਾ ਹੋਇਆ ਵੱਧ ਰਿਹਾ ਅੱਗੇ।
ਪੂਰੀ ਵੀਡੀਓ ਦੇਖਣ ਵਾਸਤੇ ਲਿੰਕ ਥੱਲੇ ਦਿੱਤਾ ਆ, ਕਲਿੱਕ ਕਰੋਗੇ YouTube ਉੱਤੇ ਫੁੱਲ ਵੀਡੀਓ ਨਿਕਲ ਜੇਗੀ। P B seven rider channel ਦਾ ਨਾਮ ਆ, ਪ੍ਰੋਪਰ ਐਡਰੈਸ ਵੀ ਮਿਲ ਜੇਗਾ। ਧੰਨਵਾਦ।